ਹਾਂਜੀ ਸੋਹਣਿਓ, ਜੰਗਲ 'ਚ ਮੰਗਲ ਲੱਗ ਚੁੱਕਾ ਆ। ਪਿੰਡ ਸੇਰੋਂ ਦੇ ਵਿੱਚ ਘੋੜਿਆਂ ਦਾ ਮੇਲਾ, ਘੋੜਿਆਂ ਦੀ ਮੰਡੀ ਲੱਗ ਗਈ ਆ। ਬੜੇ ਚਿਰਾਂ ਤੋਂ ਇੰਤਜ਼ਾਰ ਸੀ ਲੋਕਾਂ ਨੂੰ, ਆਪਣੇ ਮਾਝੇ ਦੇ ਵੀ ਕਹਿਣ ਦਾ ਇਹ ਕਿ ਕਦੋਂ ਹੁੰਦਾ ਮੇਲਾ। ਦਸੰਬਰ 'ਚ ਹੁੰਦਾ ਨਾ ਸ਼ਾਇਦ ਮੇਲਾ, ਇੰਨੀ ਕੁ ਡੇਟ ਨੂੰ ਹੀ, ਇੰਨੀ ਕੁ ਡੇਟ ਨੂੰ ਹੀ ਹੁੰਦਾ ਮੇਲਾ। ਤੇ ਮੇਲੇ ਦੀਆਂ ਤਿਆਰੀਆਂ ਹੁੰਦੀਆਂ ਆ। ਅੱਜ 1 ਦਸੰਬਰ ਹੋ ਗਿਆ ਆ ਤੇ 5 ਦਸੰਬਰ ਤੱਕ ਮਿੱਤਰੋ ਮੇਲਾ ਆ। ਪੂਰੀਆਂ ਰੌਣਕਾਂ ਲੱਗ ਗਈਆਂ ਆ, ਤੰਬੂ ਲੱਗ ਗਏ ਆ ਤੇ ਹੈਂ, ਸੰਦ ਆ ਗਏ, ਮਿੱਟੀ ਮੁੱਟੀ ਅੱਜ ਪਾਉਂਦੇ ਆ। ਘੋੜੀਆਂ ਵੀ ਥੋੜ੍ਹੀਆਂ ਬਹੁਤੀਆਂ ਆਈਆਂ ਮੇਰੇ ਹਿਸਾਬ ਨਾਲ, ਉੱਧਰ ਹੈਗੀਆਂ ਆ। ਤੇ ਬਾਕੀ ਕੱਲ੍ਹ ਨੂੰ ਮਿੱਤਰੋ ਮੇਲਾ ਪੂਰਾ ਭਰ ਜਾਣਾ ਆ। ਤੇ ਜਿਹੜੇ ਘੋੜਿਆਂ ਨੂੰ, ਜਾਨਵਰਾਂ ਨੂੰ ਪਿਆਰ ਕਰਨ ਵਾਲੇ ਆ, ਸਾਰੇ ਮੇਰੇ ਭਰਾ ਆਇਓ ਇੱਥੇ, ਆਇਓ, ਰੌਣਕ ਮੇਲਾ ਵਧਾਈਏ, ਮੇਲੇ ਦੀ ਰੌਣਕ ਵਧਾਈਏ।
5 ਤਰੀਕ ਤਾਈਂ ਆ।
5 ਦਸੰਬਰ ਤੱਕ 2025। ਤੇ ਮੇਲਾ ਵਾਹਵਾ ਜੋਰਾਂ ਨਾਲ ਲੱਗਣ ਜਾ ਰਿਹਾ ਆ। ਇੱਥੋਂ ਤੱਕ ਤੰਬੂ, ਮੇਰੇ ਹਿਸਾਬ ਨਾਲ ਰੌਣਕ ਹੋਊਗੀ ਨਾ ਐਤਕੀਂ ਪੂਰੀ, ਪਿਛਲੀ ਵਾਰ ਨਾਲੋਂ ਵੱਧ ਹੋਊਗੀ ਐਤਕੀਂ ਤੇ। ਦੋਸਤੋ, ਸਿਹਤ ਥੋੜ੍ਹੀ ਠੀਕ ਨਹੀਂ ਸੀ ਮੇਰੀ, ਆਵਾਜ਼ ਤੁਹਾਨੂੰ ਪਤਾ ਚੱਲਦਾ ਹੀ ਹੋਣਾ ਆ। ਤੇ ਮੈਂ ਫੇਰ ਵੀ ਸੋਚਿਆ ਕਿ ਚੱਲ ਭਰਾਵਾਂ ਨੂੰ ਪਹਿਲਾਂ ਵਿਖਾ ਕੇ ਲਿਆਈਏ, ਦੱਸੀਏ, ਇਨਫੋਰਮੇਸ਼ਨ ਦਈਏ, ਜਾਣਕਾਰੀ ਦਈਏ ਕਿ ਮੇਲਾ ਕਦੋਂ ਤੋਂ ਸਟਾਰਟ ਤੇ ਕਦੋਂ ਤੱਕ ਆ। ਇਹ ਮਿੱਤਰੋ 1 ਦਸੰਬਰ ਤੋਂ 2025 ਤੋਂ ਮੇਲਾ ਸਟਾਰਟ ਆ ਤੇ 5 ਦਸੰਬਰ ਤੱਕ ਮੇਲਾ ਚੱਲੂਗਾ। ਬੜੇ ਭਰਾਵਾਂ ਦੇ ਕਮੈਂਟ ਆਉਂਦੇ ਸੀ ਕਿ ਮੇਲਾ ਕਦੋਂ ਸਟਾਰਟ ਹੋਣਾ ਆ। ਆਪਣੇ ਹੋਰ ਵੀ ਲਾਗੇ ਬੰਨੇ ਜਾਣ ਪਛਾਣ ਵਾਲੇ ਪੁੱਛਦੇ ਸੀ ਫੋਨ ਕਰਕੇ ਵੀ, ਮੈਸੇਜ ਕਰਕੇ ਕਿ ਮੇਲਾ ਕਦੋਂ ਤੋਂ ਸਟਾਰਟ ਆ। ਇਹ ਮਿੱਤਰੋ ਵੀ ਮੇਲਾ ਸਟਾਰਟ ਜੇ 1 ਦਸੰਬਰ 2025 ਤੋਂ, 5 ਕੁ ਦਿਨ ਮੇਲਾ ਚੱਲੂਗਾ। ਤਿਆਰੀਆਂ ਚੱਲਣ ਡੀਆਂ, ਮੁਕੰਮਲ ਹੋ ਰਿਹਾ ਕੰਮ, ਭਰਤੀ ਭੁਰਤੀ ਪੈ ਰਹੀ ਆ, ਟੈਂਟ ਲੱਗ ਰਹੇ ਆ। ਤੇ ਜਿਨ੍ਹਾਂ ਮੇਰੇ ਭਰਾਵਾਂ ਨੇ ਜਾਨਵਰ ਲੈ ਕੇ ਆਉਣੇ ਆ, ਉਹ ਮੇਲੇ ਦੇ ਵਿੱਚ ਜ਼ਰੂਰ ਪਹੁੰਚਿਓ, ਕਿਉਂਕਿ ਅਜੇ ਟਾਈਮ ਹੈਗਾ ਆ। 5 ਤਰੀਕ ਤੱਕ ਮੇਲਾ ਆ, ਹੋ ਸਕਦਾ 7 ਤੱਕ ਵੀ ਹੋ ਜੇ। ਬਾਕੀ ਜਿਹੜੇ ਮੇਰੇ ਭਰਾਵਾਂ ਨੂੰ ਸ਼ੌਂਕ ਹੈ ਜਾਨਵਰਾਂ ਦਾ, ਉਹ ਤੇ ਮੇਲੇ ਦੇ ਵਿੱਚ ਜ਼ਰੂਰ ਆਇਓ, ਤੇ ਜਿਨ੍ਹਾਂ ਨੂੰ ਨਹੀਂ ਵੀ ਸ਼ੌਂਕ, ਉਹ ਵੀ ਜ਼ਰੂਰ ਆਇਓ, ਕਿਉਂਕਿ ਇਹੋ ਜਿਹੀ ਚੀਜ਼ਾਂ ਦਾ ਸ਼ੌਂਕ ਪੈਂਦਾ। ਆਪਣੇ ਬੱਚਿਆਂ ਨੂੰ ਲੈ ਕੇ ਆਇਓ, ਬੱਚੇ ਤੁਹਾਡੇ ਜੁੜਨਗੇ ਨਾਲ। ਮੇਲੇ ਦੇ ਵਿੱਚ ਆ ਕੇ ਮੇਲੇ ਦੀਆਂ ਰੌਣਕਾਂ ਵਧਾਇਓ ਤੇ ਵਧੀਆ ਵਧੀਆ ਜਾਨਵਰ ਵੇਖਿਓ। ਬਾਕੀ ਹੋਰ ਜਾਨਵਰ ਵੀ ਬਥੇਰੇ ਆਉਂਦੇ ਆ ਘੋੜੀਆਂ ਤੋਂ ਬਿਨਾਂ, ਜਿਵੇਂ ਚਕੋਰਾਂ, ਕਬੂਤਰ ਵਗੈਰਾ, ਬਹੁਤ ਜਾਨਵਰ ਹੁੰਦੇ ਆ, ਕੁੱਤੇ ਵਗੈਰਾ ਬਹੁਤ ਹੁੰਦੇ ਆ। ਤੇ ਆਪਾਂ ਕਿਸੇ ਤਰ੍ਹਾਂ ਦੇ ਵੀ ਆਪਾਂ ਜਾਨਵਰ ਖਰੀਦ ਸਕਦੇ ਆ, ਵੇਖ ਸਕਦੇ ਆ, ਜਿਨ੍ਹਾਂ ਨੇ ਨਹੀਂ ਵੀ ਲੈਣੇ। ਕੀ ਇਹ ਬਤਖਾਂ ਆ? ਹਾਂ ਬਈ, ਛੋਟੇ ਛੋਟੇ ਜਾਨਵਰ ਵੀ ਇਹੋ ਜਿਹੇ ਬਹੁਤ ਹੁੰਦੇ ਆ। ਇਹ ਬਤਖਾਂ ਆ, ਚਕੋਰਾਂ ਆ, ਆਪਾਂ ਕੋਈ ਵੀ ਚੀਜ਼ਾਂ ਖਰੀਦ ਸਕਦੇ ਆ। ਇਹ ਆਪਾਂ ਮੇਲੇ ਦੀ ਤੁਹਾਨੂੰ ਲੋਕੇਸ਼ਨ ਦੱਸ ਦਈਏ। ਇਹ ਮਿੱਤਰੋ ਪਿੰਡ ਸੇਰੋਂ ਦੇ ਵਿੱਚ ਤੀਸਰਾ ਚੌਥਾ ਮੇਲਾ ਲੱਗਣ ਜਾ ਰਿਹਾ ਮੇਰੇ ਹਿਸਾਬ ਨਾਲ, ਪਸ਼ੂ ਮੇਲਾ ਸੇਰੋਂ। ਇਹ ਤਰਨ ਤਾਰਨ ਤੋਂ ਆਉਂਦਿਆਂ ਟੋਲ ਤੋਂ ਪਹਿਲਾਂ ਹੀ ਮੇਲਾ ਆ ਜਾਂਦਾ ਆ। ਡੀਸੀ ਦੀ ਰਿਹਾਇਸ਼ ਆ, ਡੀਸੀ ਸਾਹਿਬ ਦੀ, ਇਹ ਜਗ੍ਹਾ ਤੇ ਮੇਲਾ ਆ। ਇਹ ਤੀਸਰਾ ਚੌਥਾ ਲਗਾਤਾਰ ਮੇਲਾ ਆ। ਤੇ ਲਓ ਮਿੱਤਰੋ, ਮੇਲੇ ਦੇ ਵਿੱਚ ਜ਼ਰੂਰ ਆਓ ਤੇ ਰੌਣਕਾਂ ਵਧਾਓ। ਆਪਾਂ ਵੀ ਮੇਲੇ ਦੇ ਵਿੱਚ ਆਵਾਂਗੇ, ਆਇਓ ਲਾਉਂਦੇ ਆ ਰੌਣਕਾਂ।